ਸنگਤ ਅੱਜ ਦੇ ਹਰ ਦੇ ਸਮੇਂ ਨਾਕਾ ਲਗਾਇਆ ਗਿਆ ਕਿਸ ਬਾਰੇ ਜੀ ਜੀ ਇਸੇ ਰਾਤ ਦੇ ਸਵੇਰ ਨਾਕਾ ਮਾਨਯੋਗ ਐਸਐਸਪੀ ਸਾਹਿਬ ਔਰ ਮਾਨਯੋਗ ਡੀਆਈਜੀ ਸਾਹਿਬ ਉਹਨਾਂ ਦੇ ਹੁਕਮਾਂ ਦੇ ਨਾਲ ਜਿਹੜੇ ਸਪੈਸ਼ਲ ਨਾਕਾ ਵਰਤੀ ਕਰ ਰਹੇ ਔਰ ਚੱਕੀ ਵੀ ਫਲਾਂਦੀ ਚੈਕਿੰਗ ਕਰ ਰਹੇ ਨੇ ਕੋਈ ਪਲਾਨ ਨਹੀਂ ਚੁਕੇ ਗਏ ਹਾਂ ਜਗਤ ਜੀ ਅਸੀਂ ਹਰ ਗੱਡੀ ਦੀ ਔਰ ਮੁਖਸਲ ਦੀ ਟੂ ਵੀਲਰ ਦੀ ਫੋਰ ਵੀਲਰ ਦੀ ਚੈਕਿੰਗ ਕਰ ਰਹੇ ਆ ਜਿਨ੍ਹਾਂ ਦੇ ਵਿੱਚ ਕੋਈ ਕਮੀ ਪੇਚੀ ਪਾਈ ਜਾਂਦੀ ਹੈ ਉਹਨਾਂ ਦੇ ਨਾਲ ਨਾਲ ਚਲਾਨ ਵੀ ਕਰ ਰਹੇ ਆ ਇਹ ਰੂਟੀਨ ਨਾਕਾ ਜਾਂ ਅੱਜ ਕੋਈ ਸਪੈਸ਼ਲ ਲੱਗਾਇਆ ਗਿਆ ਹਾਂ ਬਿਲਕੁਲ ਇਹ ਰੂਟੀਨ ਵੀ ਸਮਝ ਲਓ ਬਾਕੀ ਸੀਨੀਅਰ ਅਫਸਰਾਂ ਦੇ ਹੁਕਮਾਂ ਦੇ ਮੁਤਾਬਕ ਜਿਵੇਂ ਜਿਵੇਂ ਸੀਨੀਅਰ ਅਫਸਰਾਂ ਤੋਂ ਸਾਨੂੰ ਹਦਾਇਤਾਂ ਆਉਂਦੀਆਂ ਉਵੇਂ ਚੈਕਿੰਗ ਨਿਰੰਤਰ ਚੱਲ ਰਹੀ ਹੈ ਸ਼ਹਿਰ ਵਿੱਚ ਮਜ਼ਾਦਾਰ ਚੋਰੀਆਂ ਦੀਆਂ ਵਾਰ-ਵਾਰ ਪਾ ਜਿਹੜੀਆਂ ਉਹ ਵਾਪਸ ਆ ਰਹੇ ਉਸ ਨੂੰ ਲੈ ਕੇ ਨਹੀਂ ਕਹਿ ਸਕਦੇ ਅਸੀਂ ਰਾਤ ਤੇ ਸਵੇਰ ਚੱਗੀ ਬਿਲਕੁਲ ਬਿਲਕੁਲ ਪਲਾਨਡ ਆਰਡਰ ਨੂੰ ਦੇਖਦੇ ਹੋਏ ਆ ਬਾਕੀ ਜਦੋਂ ਜਿੱਥੇ ਚੈੱਕ ਇਨ ਹੁੰਦੀ ਹੈ ਤੁਹਾਨੂੰ ਪਤਾ ਜਿਹੜੇ ਮਾੜੇ ਅੰਸਰ ਨੇ ਇਸ ਤਰ੍ਹਾਂ ਪਾਸਾ ਵਟਦੇ ਆ ਔਰ ਚੈਕਿੰਗ ਜ਼ਰੂਰੀ ਵੀ ਆ ਇਸ ਕਰਕੇ ਸ਼ਹਿਰ ਦੇ ਹਰ ਥਾਂ ਤੇ ਹਰ ਕੋਨੇ ਤੇ ਨਾਕੇ ਲੱਗੇ ਆ ਸੀਨੀਅਰ ਅਫਸਰਾਂ ਦੇ ਹਦਾਇਤ ਤੇ ਔਰ ਲਗਾਤਾਰ ਚੈੱਕੀ ਜਾ ਰਹੀ ਆਪਾਂ ਕੋਈ ਆਪਣੀ ਗੱਲ ਕਰੀਏ ਤਾਂ ਸ਼ਹਿਰ ਵਿੱਚ ਕਿੰਨੀਆਂ ਕਾਮਾਂ ਤੇ ਜਿਹੜੇ ਰਾਤ ਦੇ ਨਾਕੇ ਜਾਂ ਲਗਾਈ ਗਏ ਮੇਰੇ ਸਾਹਮਣੇ ਪੂਰੇ ਜ਼ਿਲ੍ਹੇ ਦੇ ਅੰਦਰ ਪ੍ਰੋਪਰ ਨਾਕਾ ਬੰਦੀ ਕੋਈ ਵੀ ਪੁਆਇੰਟ ਜ਼ਿਲ੍ਹੇ ਵਿੱਚ ਇਹੋ ਜਿਹਾ ਨਹੀਂ ਜਿੱਥੇ ਕੋਈ ਨਾਕਾ ਬੰਦੀ ਨਾ ਹੋਵੇ ਲੋਕਲ ਪੀਲ ਕਰਨੀ ਚਾਹੁੰਦੇ ਆ ਬਸ ਲੋਕਾਂ ਨੂੰ ਇਹ ਪੀਲ ਕਰਨੀ ਚਾਹੁੰਦੇ ਆ ਕਿ ਜਦੋਂ ਵੀ ਘਰੋਂ ਨਿਕਲਦੇ ਹੋ ਆਪਦੇ ਕਾਗਜ਼ਤ ਪੂਰੇ ਰੱਖੋ ਔਰ ਡਿਜੀ ਰੋਕਰ ਤੇ ਸਟਾਲ ਕਰਕੇ ਰੱਖੋ ਤਾਂ ਜੋ ਤੁਹਾਨੂੰ ਨਾਕੇ ਤੇ ਕਾਗਜ਼ਫੌਂਡ ਵਿੱਚ ਕੋਈ ਦਿੱਕਤ ਨਾ ਆਵੇ ਇਹ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ